ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ Agam Boutique ਤੇ। ਹਾਂਜੀ, ਅੱਜ ਮੈਂ ਤੁਹਾਨੂੰ ਦੱਸੂ ਬਾਂਹ ਦੇ ਵਿੱਚ ਜੋੜ ਪਾਉਣ ਦਾ ਸਹੀ ਤਰੀਕਾ। ਇਸ ਤਰ੍ਹਾਂ ਦੇ ਜਿਹੜੇ ਬਾਰਡਰ ਵਾਲੇ ਸੂਟ ਹੁੰਦੇ ਆ, ਉਹਨਾਂ ਦੇ ਵਿੱਚ ਬਾਂਹ ਦਾ ਕੱਪੜਾ ਘੱਟ ਹੁੰਦਾ ਤੇ ਸਾਈਡ ਤੇ ਚੌੜਾਈ ਘੱਟ ਹੁੰਦੀ ਹੈ ਬਾਂਹ ਦੀ, ਤੇ ਆਪਾਂ ਨੂੰ ਜੋੜ ਪਾਉਣ ਦੀ ਜ਼ਰੂਰਤ ਪੈਂਦੀ ਹੀ ਪੈਂਦੀ ਹੈ ਇਸ ਤਰ੍ਹਾਂ ਦੇ ਸੂਟ ਦੇ ਵਿੱਚ। ਤੇ ਹਾਂਜੀ, ਤੁਹਾਨੂੰ ਅੱਜ ਮੈਂ ਸਹੀ ਤੇ ਬਿਲਕੁਲ ਸੌਖਾ ਤਰੀਕਾ ਦੱਸੂਗੀ ਜੋੜ ਪਾਉਣ ਦਾ, ਤੇ ਬਿਲਕੁਲ ਪਤਾ ਵੀ ਨਹੀਂ ਲੱਗਦਾ ਵੀ ਆਪਾਂ ਜੋੜ ਪਾਇਆ ਇਸ ਤਰੀਕੇ ਨਾਲ। ਹਾਂਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਸਾਡੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤੇ ਲਾਈਕ ਤੇ ਸ਼ੇਅਰ ਵੀ ਕਰਿਓ ਜੀ, ਤਾਂ ਜੋ ਜਿਹੜੀਆਂ ਘਰੇ ਬਹਿ ਕੇ ਭੈਣਾਂ ਸਿਲਾਈ ਸਿੱਖ ਰਹੀਆਂ ਉਹਨਾਂ ਨੂੰ ਹੈਲਪ ਹੋ ਸਕੇ। ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਲੱਗੀ, ਤੇ ਜੇਕਰ ਤੁਸ ਤੁਹਾਨੂੰ ਕਿਸੇ ਚੀਜ਼ ਦੀ ਸਮਝ ਨਾ ਲੱਗੇ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਵੀ ਪੁੱਛ ਸਕਦੇ ਹੋ। ਹਾਂਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਦੇਖੋ ਜੀ, ਪਹਿਲਾਂ ਆਪਾਂ ਕਮੀਜ਼ ਦੇ ਦੋਨੇ ਪਾਸੇ ਕਟਿੰਗ ਕਰ ਲਾਂਗੇ। ਆਪਾਂ ਪੀਸ ਉਤਾਰ ਲੈਣੇ ਆ ਕਮੀਜ਼ ਦੇ, ਉਸ ਤੋਂ ਬਾਅਦ ਆਪਾਂ ਬਾਂਹ ਦੀ ਕਟਿੰਗ ਕਰਨੀ ਸ਼ੁਰੂ ਕਰਾਂਗੇ। ਹਾਂਜੀ, ਆਪਾਂ ਕਮੀਜ਼ ਦੇ ਪੀਸ ਹੁਣ ਉਤਾਰ ਲਏ ਆ ਤੇ ਹੁਣ ਆਪਾਂ ਬਾਂਹ ਦੀ ਕਟਿੰਗ ਕਰਾਂਗੇ। ਦੇਖੋ, ਹੁਣ ਆਪਣੇ ਕੋਲ ਇਹ ਬਾਰਡਰ ਵਾਲੀ ਸਾਈਡ ਤੋਂ ਬਾਂਹ ਦੀ ਕਟਿੰਗ ਆਪਾਂ ਕਰਨੀ ਹੈ, ਤੇ ਆਪਾਂ ਇਹ ਕੱਪੜੇ ਨੂੰ ਪਹਿਲਾਂ ਇਸ ਤਰ੍ਹਾਂ ਵਿਛਾ ਕੇ ਰੱਖ ਲੈਣਾ, ਤੇ ਹੁਣ ਆਪਾਂ ਜਿਹੜੀ ਬਾਂਹ ਦਾ ਦੂਜਾ ਪਾਸਾ ਉਹ ਵੀ ਆਪਾਂ ਉੱਤੇ ਵਿਛਾ ਕੇ ਰੱਖ ਲਾਂਗੇ। ਬਾਰਡਰ ਨੂੰ ਆਪਸ ਦੇ ਵਿੱਚ ਮਿਲਾ ਕੇ ਰੱਖ ਲੈਣਾ ਇਸ ਤਰ੍ਹਾਂ। ਇਹ ਬਾਰਡਰ ਨੂੰ ਆਪਸ 'ਚ ਮਿਲਾ ਕੇ ਹੀ ਰੱਖਣਾ ਹੁੰਦਾ ਵੀ ਇਹਦੇ ਨਾਲ ਇਹ ਕੀ ਇਹ ਕਾਣ 'ਚ ਨਾ ਜਾਵੇ, ਇੱਧਰ ਉੱਧਰ ਨਾ ਹੋਵੇ। ਸਟਿਚਿੰਗ ਆਪਣੀ ਬਿਲਕੁਲ ਸਹੀ ਹੋਊਗੀ ਜੇ ਆਪਾਂ ਪਹਿਲਾਂ ਹੀ ਸਹੀ ਤਰੀਕੇ ਨਾਲ ਕਟਿੰਗ ਕਰਾਂਗੇ ਤਾਂ। ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਰੱਖ ਲਾਂਗੇ। ਹੁਣ ਦੇਖੋ, ਕਈ ਭੈਣਾਂ ਨੂੰ ਨਹੀਂ ਪਤਾ ਹੁੰਦਾ ਤਾਂ ਉਹ ਇੱਥੇ ਉੱਪਰਲੇ ਪਾਸੇ ਜੋੜ ਪਾ ਲੈਂਦੀਆਂ ਇੱਥੇ, ਤੇ ਇੱਥੇ ਜੋੜ ਪਾਇਆ ਉਹ ਸਹੀ ਨਹੀਂ ਲੱਗਦਾ ਹੈ ਨਾ। ਜਿਵੇਂ ਪਲੇਨ ਸੂਟ ਹੁੰਦਾ ਉਹਨਾਂ ਦੇ ਆਪਾਂ ਕੀ ਹੈ ਪਾਈਪਿੰਗ ਲਾ ਕੇ ਜਾਂ ਕੋਈ ਵੀ ਡਿਜ਼ਾਇਨ ਬਣਾ ਕੇ ਚਲੋ ਬਣ ਜਾਂਦਾ ਹੈ ਨਾ, ਪਰ ਫਿਰ ਵੀ ਜਦੋਂ ਆਪਾਂ ਇਸ ਤਰ੍ਹਾਂ ਦੇ ਸਰਦੀ ਵਾਲੇ ਸੂਟ ਹੁੰਦੇ ਆ ਉਹਨਾਂ ਦੇ ਵਿੱਚ ਆਪਾਂ ਇਸ ਤਰ੍ਹਾਂ ਜੋੜ ਨਹੀਂ ਲਾ ਸਕਦੇ, ਕਿਉਂਕਿ ਇਹ ਜੋੜ ਲਾਇਆ ਬਿਲਕੁਲ ਵਧੀਆ ਨਹੀਂ ਲੱਗਦਾ ਸੂਟ ਦੇ ਵਿੱਚ, ਤੇ ਸੂਟ ਦੀ ਲੁੱਕ ਵੀ ਖਰਾਬ ਹੋ ਜਾਂਦੀ। ਇੱਕ ਆਹ ਤਰੀਕਾ ਹੁੰਦਾ ਜੋੜ ਪਾਉਣ ਦਾ, ਇਹ ਵੀ ਆਪਾਂ ਨਹੀਂ ਕਰਨਾ ਕਿਉਂਕਿ ਇਹਦੇ ਨਾਲ ਚਾਰੇ ਪਾਸੇ ਜੋੜ ਪੈ ਜਾਂਦਾ ਚਾਰੇ ਪੱਲਿਆਂ 'ਤੇ, ਤੇ ਇਹ ਵੀ ਫਰੰਟ ਤੇ ਬੈਕ ਬਾਂਹ ਦੇ ਦੋਨੇ ਪਾਸਿਆਂ 'ਤੇ ਆ ਜਾਂਦਾ ਜੋੜ, ਇਹ ਵੀ ਆਪਾਂ ਨਹੀਂ ਪਾਉਣਾ ਗਾ, ਇਹ ਵੀ ਬਿਲਕੁਲ ਵਧੀਆ ਨਹੀਂ ਲੱਗਦਾ। ਤੇ ਹੁਣ ਮੈਂ ਤੁਹਾਨੂੰ ਦੱਸੂਗੀ ਬਿਲਕੁਲ ਸਹੀ ਤੇ ਸੌਖਾ ਤਰੀਕਾ ਜਿਹਦੇ ਨਾਲ ਬਾਂਹ ਦਾ ਜੋੜ ਪਾਏ ਦਾ ਪਤਾ ਵੀ ਨਹੀਂ ਲੱਗਦਾ। ਆਪਾਂ ਦੋਨੇ ਪੱਲਿਆਂ ਨੂੰ ਐਂ ਵਿਛਾ ਕੇ ਰੱਖ ਲੈਣਾ ਤੇ ਆਪਾਂ ਉੱਪਰਲੇ ਪਾਸਿਓਂ ਢਾਈ ਜਾਂ ਤਿੰਨ ਇੰਚ ਤੱਕ ਫੋਲਡ ਕਰਨਾ ਸਿਰਫ। ਇਹ ਜੋੜ ਸਿਰਫ ਆਪਣੇ ਪਿਛਲੇ ਪਾਸੇ ਪਊਗਾ ਬਾਂਹ ਦੇ, ਆਪਾਂ ਅਗਲੇ ਪਾਸੇ ਜੋੜ ਨਹੀਂ ਪਾਉਣਾ। ਇਹ ਜੋੜ ਜਦੋਂ ਪਾਉਣੇ ਆ ਤੇ ਬੈਕ ਸਾਈਡ 'ਤੇ ਰਹਿ ਜਾਂਦਾ ਤੇ ਅਗਲੇ ਪਾਸੇ ਜਿਹੜੀ ਕਾਟ ਪਾਉਣੇ ਆ ਉਹ ਵੀ ਸਹੀ ਪੈਂਦੀ ਹੈ ਤੇ ਬਿਲਕੁਲ ਪਤਾ ਨਹੀਂ ਲੱਗਦਾ ਵੀ ਆਪਾਂ ਜੋੜ ਪਾਇਆ। ਇਸ ਤਰ੍ਹਾਂ ਰੱਖ ਲੈਣਾ ਤੇ ਇਹ ਦੇਖਣਾ ਵੀ ਮੋਢਾ ਸਹੀ ਬਣਦਾ ਜਾਂ ਨਹੀਂ, ਮੋਢੇ ਦੇ ਹਿਸਾਬ ਨਾਲ ਦੇਖਣਾ ਤੁਸੀਂ। ਹੁਣ ਮੇਰੇ ਕੋਲ ਦੇਖੋ, ਇਹਦਾ ਮੋਢਾ ਮੈਨੂੰ ਸਾਢੇ ਅੱਠ ਨੌ ਇੰਚ ਤੱਕ ਚਾਹੀਦਾ ਤਿਆਰ, ਤੇ ਵੱਧ ਕਰਕੇ ਮੇਰੇ ਕੋਲ ਦਸ ਇੰਚ ਤੱਕ ਮੋਢਾ ਬਚਦਾ ਤੇ ਮੈਂ ਸਹੀ ਤਰੀਕੇ ਨਾਲ ਜੋੜ ਪਾ ਸਕਦੀ ਹਾਂ ਇੱਥੋਂ। ਤੁਸੀਂ ਕੀ ਕਰਨਾ, ਤੁਸੀਂ ਪਹਿਲਾਂ ਮੋਢੇ ਦੀ ਮਿਣਤੀ ਕਰਕੇ ਦੇਖਣੀ ਹੈ। ਜੇਕਰ ਤੁਹਾਡੇ ਕੋਲ ਮੋਢਾ ਵੱਧ ਹੈ ਤਾਂ ਤੁਸੀਂ ਵੱਧ ਫੋਲਡਿੰਗ ਕਰ ਸਕਦੇ ਹੋ ਉੱਪਰੋਂ, ਤੇ ਜੇ ਘੱਟ ਹੈ ਤਾਂ ਤੁਸੀਂ ਉੱਪਰੋਂ ਘੱਟ ਫੋਲਡਿੰਗ ਕਰ ਸਕਦੇ ਹੋ। ਠੀਕ ਹੈ, ਬਸ ਇਸ ਗੱਲ ਦਾ ਧਿਆਨ ਰੱਖਣਾ, ਮੋਢਾ ਆਪਣੇ ਕੋਲ ਪੂਰਾ ਤਿਆਰ ਹੋਣਾ ਚਾਹੀਦਾ, ਉਸ ਤੋਂ ਬਾਅਦ ਹੀ ਕਰਨਾ।
ਤੇ ਹੁਣ ਮੈਂ ਪਹਿਲਾਂ ਇੱਥੇ ਨਿਸ਼ਾਨ ਲਾ ਲੂੰਗੀ। ਆਪਾਂ ਕਟਿੰਗ ਕਰਕੇ ਨਾ ਪੀਸ ਅਲੱਗ ਕਰ ਲੈਣੇ ਆ। ਤੇ ਜਿੰਨੀ ਮੇਰੀ ਬਾਂਹ ਹੈਗੀ ਹੈ, ਮੇਰੇ ਕੋਲ ਸਾਢੇ ਪੰਦਰਾਂ ਇੰਚ ਬਾਂਹ ਤਿਆਰ ਹੈ ਤੇ ਮੈਂ ਸੋਲਾਂ ਇੰਚ 'ਤੇ ਇੱਥੇ ਨਿਸ਼ਾਨ ਲਾ ਲੂੰਗੀ ਇਸ ਤਰ੍ਹਾਂ। ਤੇ ਹੁਣ ਆਪਾਂ ਕਟਿੰਗ ਕਰ ਦਾਂਗੇ, ਦੋਨੇ ਪੀਸ ਆਪਾਂ ਅਲੱਗ ਕਰ ਲਾਂਗੇ ਤੇ ਆਪਾਂ ਨੂੰ ਜੋੜ ਪਾਉਣ ਦੇ ਵਿੱਚ ਵੀ ਆਸਾਨੀ ਹੋ ਜੂਗੀ। ਹੁਣ ਜਿਹੜੇ ਦੇਖੋ ਦੂਜੇ ਬਚੇ ਹੋਏ ਬਾਰਡਰ ਸੀ ਹਨਾ, ਚਾਰ ਬਾਰਡਰ ਹੁੰਦੇ ਆ ਆਪਣੇ ਬਾਂਹ ਦੇ ਵਿੱਚ ਦਿੱਤੇ ਹੋਏ ਬਾਂਹ ਵਾਸਤੇ, ਤੇ ਉਹ ਆਪਾਂ ਉਹਨਾਂ ਦੋਨਾਂ ਨੂੰ ਹੁਣ ਆਪਸ 'ਚ ਮਿਲਾ ਕੇ ਤੇ ਉਹਨਾਂ ਨੂੰ ਬਰਾਬਰ ਕਰਕੇ ਰੱਖ ਲਾਂਗੇ ਇਸ ਤਰੀਕੇ ਨਾਲ। ਆ ਦੇਖੋ, ਆਹ ਵਾਲੇ ਹੈਗੇ ਆ, ਹੁਣ ਇਹ ਬਰਾਬਰ ਜਿਵੇਂ ਉਹ ਪਹਿਲਾਂ ਬਾਰਡਰ ਆਪਾਂ ਦੂਜੀ ਬਾਂਹ ਦੇ ਰੱਖੇ ਆ ਹਨਾ, ਉਵੇਂ ਹੀ ਇਸ ਦੇ ਰੱਖ ਲਾਂਗੇ। ਇਸ ਤਰ੍ਹਾਂ ਸਹੀ ਕਰਕੇ ਰੱਖ ਕੇ ਤੇ ਆਪਾਂ ਹੁਣ ਇੱਥੇ ਐਂ ਵਿਛਾ ਲਾਂਗੇ, ਠੀਕ ਹੈ। ਤੁਸੀਂ ਚਾਹੋ ਤਾਂ ਇਹ ਕਟਿੰਗ ਕਰਕੇ ਵੀ ਤੁਸੀਂ ਰੱਖ ਸਕਦੇ ਹੋ, ਹੁਣ ਪਹਿਲਾਂ ਕਟਿੰਗ ਵੀ ਕਰ ਸਕਦੇ ਹੋ। ਮੈਂ ਮੋਢੇ ਦੇ ਹਿਸਾਬ ਨਾਲ ਕਟਿੰਗ ਨਹੀਂ ਕਰਦੀ ਹੁੰਦੀ, ਕਿਉਂਕਿ ਮੈਨੂੰ ਪਹਿਲਾਂ ਤੋਂ ਹੀ ਆਦਤ ਬਣੀ ਹੈ, ਜਿੰਨਾ ਕੱਪੜਾ ਹੁੰਦਾ ਮੈਂ ਸਾਰਾ ਰੱਖ ਕੇ ਵਿੱਚੋਂ ਹੀ ਮੋਢੇ ਕਟਿੰਗ ਕਰਦੀ ਹੁੰਦੀ ਹਾਂ ਤੇ ਪਹਿਲਾਂ ਕਟਿੰਗ ਨਹੀਂ ਕਰਦੀ ਮੈਂ ਕੱਪੜਾ ਉਹ ਤੋਂ। ਤੇ ਤੁਸੀਂ ਪਹਿਲਾਂ ਵੀ ਕਟਿੰਗ ਕਰ ਸਕਦੇ ਹੋ, ਤੇ ਜੇਕਰ ਤੁਸੀਂ ਚਾਹੋ ਤਾਂ ਕੱਟ ਕੇ ਪਹਿਲਾਂ ਬਾਂਹ ਦੇ ਵਿੱਚ ਕੀ ਹੈ ਸਟਿਚਿੰਗ ਕਰ ਲਓ। ਜਿਹੜੀ ਜੋੜ ਪਾਉਣਾ ਆਪਾਂ ਉਹਨੂੰ ਪਹਿਲਾਂ ਸਟਿਚਿੰਗ ਕਰਕੇ ਉਸ ਤੋਂ ਬਾਅਦ ਤੁਸੀਂ ਬਾਂਹ ਦੀ ਕਟਾਈ ਪਾ ਸਕਦੇ ਹੋ। ਬਟ ਮੈਨੂੰ ਆਦਤ ਹੈਗੀ ਹੈ, ਮੈਂ ਪਹਿਲਾਂ ਹੀ ਕਟਾਈ ਪਾਉਣੀ ਹੁੰਦੀ ਹੈ, ਬਾਅਦ ਦੇ ਵਿੱਚ ਸਿਲਾਈ ਲਾਉਣੀ ਹੈ। ਹੁਣ ਹੁਣ ਆਪਾਂ ਬਾਂਹ ਦੇ ਵਿੱਚ ਕਾਟ ਪਾ ਦਿੰਦੇ ਹਾਂ। ਦੇਖੋ, ਬਾਂਹ ਨੂੰ ਇਸ ਤਰ੍ਹਾਂ ਸਾਰਾ ਨਿਸ਼ਾਨ ਲਾ ਕੇ ਆਪਾਂ ਤੇ ਤਿੰਨ ਇੰਚ ਦੀ ਕਾਟ ਪਾਉਣੀ ਹੈ ਤੇ ਆਪਾਂ ਮੋਢੇ ਤੋਂ ਗਲਾਈ ਦੇ ਦੇਣੀ ਹੈ। ਤੇ ਜਿੰਨੀ ਮੋਹਰੀ ਆਪਾਂ ਨੂੰ ਤਿਆਰ ਚਾਹੀਦੀ ਹੈ, ਹੁਣ ਪੰਜ ਇੰਚ ਮੋਹਰੀ ਤਿਆਰ ਹੈ ਤੇ ਆਪਾਂ ਦੋ ਇੰਚ ਵੱਧ ਕਰਕੇ ਰੱਖਾਂਗੇ ਫੋਲਡਿੰਗ, ਜਿਹੜਾ ਕੱਪੜਾ ਆਪਾਂ ਨੂੰ ਬਾਹਰ ਐਕਸਟਰਾ ਚਾਹੀਦਾ ਬਾਂਹ ਦੇ ਵਿੱਚ ਉਹ ਆਪਾਂ ਵੱਧ ਰੱਖ ਲਾਂਗੇ ਤੇ ਉੱਥੋਂ ਨਿਸ਼ਾਨ ਲਾ ਕੇ ਤੇ ਆਪਾਂ ਹੁਣ ਕਟਿੰਗ ਕਰ ਦਾਂਗੇ। ਹਾਂਜੀ, ਕਟਿੰਗ ਕਰਨ ਤੋਂ ਬਾਅਦ ਹੁਣ ਤੁਸੀਂ ਦੇਖੋ ਆਪਾਂ ਜੋੜ ਇੱਕ ਪਾਸੇ ਹੀ ਪਾਇਆ, ਪਿਛਲੇ ਪਾਸੇ ਸਿਰਫ ਜੋੜ ਰਹਿ ਗਿਆ। ਹੁਣ ਆਪਾਂ ਚਾਰੇ ਪੱਲਿਆਂ ਤੇ ਨਹੀਂ ਪਾਇਆ ਤੇ ਹੁਣ ਅਗਲੇ ਪਾਸੇ ਦੀ ਕਾਟ ਆਪਾਂ ਪਹਿਲਾਂ ਵੀ ਪਾ ਸਕਦੇ ਹਾਂ, ਬਾਅਦ ਦੇ ਵਿੱਚ ਵੀ ਪਾ ਸਕਦੇ ਹਾਂ, ਤੇ ਉਹ ਆਪਦੀ ਮਰਜ਼ੀ ਹੈ, ਜਦੋਂ ਮਰਜ਼ੀ ਆਪਾਂ ਪਾ ਸਕਦੇ ਹਾਂ ਕਾਟ। ਹਾਂਜੀ, ਇਸ ਤਰੀਕੇ ਨਾਲ ਤੁਸੀਂ ਬਾਂਹ ਦੇ ਵਿੱਚ ਜੋੜ ਪਾ ਸਕਦੇ ਹੋ, ਬਿਲਕੁਲ ਸਹੀ ਤਰੀਕਾ ਹੈ। ਇਹਦੇ ਨਾਲ ਪਤਾ ਨਹੀਂ ਲੱਗਦਾ ਜੋੜ ਪਾਏ ਦਾ ਬਿਲਕੁਲ ਵੀ, ਜੋੜ ਹਮੇਸ਼ਾ ਪਿਛਲੇ ਪਾਸੇ ਹੀ ਰਹਿ ਜਾਂਦਾ। ਹਾਂਜੀ, ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਹਾਂਜੀ, thank you.